ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ ਨਿਊ ਵਲੌਗ ਚੈਨਲ gurleen bhardwaj vlogs ਵਿੱਚ। ਅਸੀਂ ਅੱਜ ਜਾਣਾ ਸੀ ਦਵਾ ਲੈਣ, ਗੁਰਲੀਨ ਗਿਆ ਸਕੂਲੇ, ਮੈਂ ਤੇ ਰਵੀ ਅੱਜ ਦਵਾ ਲੈਣ ਜਾਣਾ ਸੀਗਾ ਤੇ ਮੀਂਹ ਪੈ ਰਿਹਾ ਆ। ਤਿਆਰ ਹੋ ਕੇ ਬੈਠੇ ਆ, ਗਿੱਲੇ ਹਟੇ ਤਾਂ ਗਿੱਲੇ ਜਾਈਏ। ਤੇ ਗੁਰਲੀਨ ਆਊਗਾ ਤੇ ਤੁਹਾਨੂੰ ਖੁਸ਼ਖਬਰੀ ਦਊਗਾ। ਤੇ ਆਪਾਂ ਤਾਂ ਜਾਣਾ ਸੀ ਦਵਾ ਲੈਣ, ਗੁਰਲੀਨ ਹੁਣ ਆਊਗਾ ਤਾਂ ਫਿਰ ਤੁਹਾਨੂੰ ਖੁਸ਼ਖਬਰੀ ਦਊਗਾ ਜਿਹੜੀ ਉਹਨੇ ਪਿਛਲੇ ਬਲੌਗ 'ਚ ਕਿਹਾ ਸੀਗਾ। ਇੱਥੇ ਆਪਾਂ ਆ ਗਏ ਹਸਪੀਟਲ, ਰਸ਼ ਬਹੁਤ ਪਿਆ ਸੀ, ਸਾਡੀ ਵਾਰੀ ਨਹੀਂ ਹਜੇ ਆਈ। ਅਸੀਂ ਆ ਗਏ ਹੁਣ ਦਵਾ ਲੈ ਕੇ, ਮੈਂ ਤੇ ਰਵੀ ਚਲ ਗਏ ਹੈਗੇ ਕੰਮ ਤੇ। ਗੁਰਲੀਨ ਆ ਗਿਆ ਹੈਗਾ ਸਕੂਲੋਂ ਤੇ ਗੁਰਲੀਨ ਬਹੁਤ ਜ਼ਿਆਦਾ ਖੁਸ਼ ਹੋਇਆ ਵੀ ਮੈਂ ਸਭ ਤੋਂ ਪਹਿਲਾਂ ਦੱਸੂ। ਤੁਸੀਂ ਗੁਰਲੀਨ ਤੇ ਪੁੱਛ ਲਓ।
ਹੈਲੋ ਗਾਇਸ, ਤੁਹਾਨੂੰ ਪਤਾ ਹੈ ਕਿਹੜੀ ਖੁਸ਼ਖਬਰੀ ਆ? ਅਸੀਂ ਤੁਹਾਨੂੰ ਦੱਸਦੇ ਕਿਹੜੀ ਖੁਸ਼ਖਬਰੀ ਹੈ। ਸਾਡੇ ਘਰ ਹੈ ਨਾ ਕਾਕਾ ਆਉਣਾ, ਛੋਟਾ ਜਿਹਾ। ਹਾਂਜੀ।
ਗੁਰਲੀਨ ਜ਼ਿਆਦਾ ਖੁਸ਼ ਹੈ ਮੇਰਾ ਬੱਚਾ। ਬਸ ਦੇਤੀ, ਕਹਿੰਦਾ ਸੀ ਮੈਂ ਖੁਸ਼ਖਬਰੀ ਦੇਣੀ ਆ। ਸ਼ਾਮਾਂ ਦੇ ਵੱਜ ਗਏ 4:30 ਤੇ ਗੁਰਲੀਨ ਗਿਆ ਹੈਗਾ ਟਿਊਸ਼ਨ ਤੇ, ਤੇ ਮੈਂ ਬਣਾਉਣੀ ਸੀ ਅੱਜ ਮਾਂਹ ਮੋਠਾਂ ਦੀ ਦਾਲ। ਇਹ ਮੇਰਾ ਕਹਿਣਾ ਉਹਨਾਂ ਲਈ ਆ ਜਿਹੜੇ ਪਿੱਠ ਪਿੱਛੇ ਕੁੱਤੇ ਭੌਂਕਦੇ ਆ, ਉਹਨਾਂ ਨੂੰ ਕਹ ਸਾਹਮਣੇ ਆ ਕੇ ਭੌਂਕਿਆ ਕਰੋ, ਫੇਰ ਦੱਸਾਂ, ਠੀਕ ਹੈ ਨਾ? ਬਲੌਗ ਫੈਮਿਲੀ ਬਲੌਗ ਪੈਣ ਦਾ ਹੀ ਆ, ਪਿੰਡ ਦੇ ਹੀ ਭੌਂਕਦੇ ਕੁੱਤੇ ਜਿਹੜੇ ਬਾਹਰ ਗਏ ਉਹ ਆ। ਫੈਮਿਲੀ ਬਲੌਗ ਆ, ਠੀਕ ਆ, ਆਪਣੀ ਫੈਮਿਲੀ ਨਾਲ ਪਾਉਂਦੀ ਆ। ਤਾਂ ਪਹਿਲਾਂ ਆਪਣੇ ਘਰ ਵੱਲ ਤਾਂ ਝਾਕ ਲਓ, ਫੇਰ ਕਿਸੇ ਨੂੰ ਕਿਹਾ ਕਰੋ। ਮੈਂ ਇੱਦਾਂ ਦੇ ਕੁੱਤੇ ਬੰਦਿਆਂ ਦੀ ਪਰਵਾਹ ਨਹੀਂ ਕਰਦੀ ਹੈਗੀ। ਇਹਨਾਂ ਨੂੰ ਛੱਡੋ, ਇਹਨਾਂ ਦਾ ਤਾਂ ਕੰਮ ਭੌਂਕਣ ਦਾ, ਇਹਨਾਂ ਨੇ ਭੌਂਕੀ ਜਾਣਾ ਆ। ਤੇ ਆਓ ਆਪਾਂ ਬਣਾਉਂਦੇ ਆ ਦਾਲ। ਅੱਜ ਦਾਲ ਬਣਾ ਰਹੇ ਆ ਮੋਠਾਂ ਦੀ। ਤੇ ਗੁਰਲੀਨ ਨੂੰ ਭੇਜਿਆ ਸੀ ਦਾਲ ਲੈਣ ਮਾਂਹ ਛੋਲਿਆਂ ਦੀ, ਗੁਰਲੀਨ ਮੋਠ ਤੇ ਮਾਂਹ ਚੱਕਦੇ ਆਇਆ। ਪਤਾ ਨਹੀਂ ਪਹਿਲੀ ਵਾਰ ਬਣਾਉਣੀ ਕਿੱਦਾਂ ਦੀ ਬਣਨੀ ਆ। ਆਓ ਦੇ ਕੁੱਕਰ 'ਚ ਬਣਾਈਏ। ਗੁਰਲੀਨ ਗਿਆ ਹੈਗਾ ਟਿਊਸ਼ਨ ਤੇ, ਗੁਰਲੀਨ ਆਊਗਾ ਹੁਣ 6 ਵਜੇ। ਰਵੀ ਗਏ ਹੈ ਕੰਮ ਤੇ। ਦਾਲ ਪਹਿਲਾਂ ਮੈਂ ਘੰਟਾ ਕੁ ਭਿੱਜਣੀ ਪਾਈ ਆ ਕਿ ਛੇਤੀ ਹੋ ਜਾਵੇ, ਫਿਰ ਥੋੜ੍ਹਾ ਟਾਈਮ ਲੱਗਦਾ ਆ। ਮੋਠਾਂ ਦੀ ਤੇ ਮਾਹਾਂ ਦੀ ਆ।
ਹੁਣ ਇਹਨੂੰ ਕੁੱਕਰ ਵਿੱਚ ਅਸੀਂ ਸੀਟੀਆਂ ਲਗਾ ਲਈਏ। ਇੱਥੇ ਮੈਂ ਸੋਇਆਬੀਨ ਦੀਆਂ ਬੜੀਆਂ ਲਿਆਂਦੀਆਂ ਫਰਾਈ ਕਰਕੇ। ਜੇ ਸਾਡਾ ਬਲੌਗ ਤੁਹਾਨੂੰ ਪਸੰਦ ਆਇਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਵਿੱਚ। Bye bye.